ਹਾਂਜੀ, ਅਸੀਂ ਕਰਾਂਗੇ ਸਫ਼ਰਨਾਮਾ ਦੀ ਸਫਲਤਾ ਬਾਰੇ ਗੱਲ। BSM 6 ਦੇ ਵਿੱਚ ਧਰਤੀਆਂ ਦੇ ਗੀਤ ਸਫ਼ਰਨਾਮਾ barjindersinghhamdard ਜੀ ਦਾ ਲਿਖਿਆ ਹੋਇਆ ਲੱਗਿਆ, ਜਿਸ ਦਾ ਇੱਕ ਪ੍ਰਸ਼ਨ ਬਣਦਾ ਕਿ ਸਫ਼ਰਨਾਮਾ ਸਫਲ ਸਫ਼ਰਨਾਮਾ ਹੈ, ਇਸ ਤੇ ਵਿਚਾਰ ਕਰੋ, ਜਾਂ ਫਿਰ ਇਸ ਤੇ ਚੰਗੇ ਗੁਣਾਂ ਦੇ ਸਫ਼ਰਨਾਮੇ ਵਜੋਂ ਇਸ ਨੂੰ ਪਰਖੋ, ਜਾਂ ਧਰਤੀਆਂ ਦੇ ਗੀਤ ਵਿਧਾਗਤ ਸਰੂਪ ਦਾ ਵਿਸ਼ਲੇਸ਼ਣ ਤੇ ਮੁਲਾਂਕਣ ਕਰੋ। ਤੇ ਸਭ ਤੋਂ ਪਹਿਲਾਂ ਅਸੀਂ ਜਾਣਾਂਗੇ ਸਫ਼ਰਨਾਮਾ ਕੀ ਹੁੰਦਾ ਹੈ। ਸਫ਼ਰਨਾਮਾ ਸਫ਼ਰ ਤੇ ਨਾਮਾ ਦੋ ਸ਼ਬਦਾਂ ਤੋਂ ਮਿਲ ਕੇ ਬਣਿਆ ਹੈ। ਸਫ਼ਰ ਦਾ ਅਰਥ ਹੈ ਯਾਤਰਾ ਤੇ ਨਾਮਾ ਦਾ ਅਰਥ ਹੈ ਵਿਸਥਾਰ। ਸਾਹਿਤ ਦਾ ਰੂਪ ਜਿਸ ਵਿੱਚ ਲੇਖਕ ਕਿਸੇ ਸਥਾਨ ਦੀ ਯਾਤਰਾ ਕਰਕੇ ਉੱਥੋਂ ਦੇ ਆਪਣੇ ਅਨੁਭਵ, ਲੋਕਾਂ ਦੇ ਰਹਿਣ ਸਹਿਣ, ਜੀਵਨ ਢੰਗ, ਉੱਥੋਂ ਦੇ ਲੋਕਾਂ ਦੇ ਸਮਾਜ ਤੇ ਸੱਭਿਆਚਾਰ ਬਾਰੇ ਦੱਸਦਾ ਹੈ, ਉਸ ਨੂੰ ਸਫ਼ਰਨਾਮਾ ਕਿਹਾ ਜਾਂਦਾ ਹੈ। ਸਫ਼ਰਨਾਮਾ ਦਾ ਅਗਲਾ ਹੈਡਿੰਗ ਪੁਆਇੰਟ ਹੈ ਕਿ ਸਫ਼ਰਨਾਮੇ ਦੀ ਸਫਲਤਾ ਵਾਸਤੇ ਸਭ ਤੋਂ ਪਹਿਲਾਂ ਹੈ ਕਿ ਲੇਖਕ ਜਿਸ ਜਗ੍ਹਾ ਦੀ ਯਾਤਰਾ ਕਰਦਾ ਹੈ, ਉੱਥੋਂ ਦੇ ਭੂਗੋਲ ਬਾਰੇ ਉਹਨੂੰ ਜਾਣਕਾਰੀ ਹੋਵੇ, ਉੱਥੋਂ ਦਾ ਮੌਸਮ, ਉੱਥੋਂ ਦੀਆਂ ਰੁੱਤਾਂ, ਜਲਵਾਯੂ ਬਾਰੇ ਪਤਾ ਹੋਵੇ, ਤਾਂ ਜੋ ਪਾਠਕਾਂ ਨੂੰ ਜਾਣਕਾਰੀ ਦੇ ਸਕੇ ਤੇ ਉਹ ਆਪਣੇ ਦੇਸ਼ ਦੇ ਨਾਲ ਉਸ ਦੀ ਤੁਲਨਾ ਕਰ ਸਕੇ। ਤਾਂ ਧਰਤੀਆਂ ਦੇ ਗੀਤ ਸਫ਼ਰਨਾਮਾ ਦੇ ਲੇਖਕ ਨੇ ਦੱਖਣੀ ਪੂਰਬੀਆਈ ਏਸ਼ੀਆਈ ਦੇਸ਼ਾਂ ਦੀ ਯਾਤਰਾ ਕੀਤੀ ਹੈ। ਭਾਵੇਂ ਉੱਥੋਂ ਦੇ ਭੂਗੋਲ ਬਾਰੇ ਬਹੁਤੀ ਬਰੀਕੀ ਨਾਲ ਜਾਣਕਾਰੀ ਨਹੀਂ ਦਿੱਤੀ, ਪਰ ਪਾਠਕਾਂ ਨੂੰ ਉਹਨੇ ਖੇਤਰ, ਫਲ, ਰੁੱਖਾਂ ਤੇ ਉਹਨਾਂ ਦੇਸ਼ਾਂ ਤੇ ਉੱਥੋਂ ਦੇ ਮੌਸਮ ਤੋਂ ਜਾਣੂ ਕਰਾਇਆ ਹੈ। ਲੇਖਕ ਨੇ Japan, Malaysia, Bangkok, Hong Kong, Philippines, Singapore ਦੀ ਭੂਗੋਲਿਕਤਾ ਬਾਰੇ ਦੱਸਿਆ ਹੈ। ਲੇਖਕ ਨੇ ਅੰਡੇਮਾਨ ਤੇ ਨਿਕੋਬਾਰ ਦੀ ਧਰਤੀ ਬਾਰੇ ਜਾਣਕਾਰੀ ਦਿੰਦਿਆਂ ਪਹਾੜ, ਟਾਪੂ, ਦਰਖਤ, ਮੌਸਮ ਅਤੇ ਉੱਥੋਂ ਦੇ ਲੋਕਾਂ ਬਾਰੇ ਵੀ ਜਾਣ ਪਛਾਣ ਕਰਵਾਈ ਹੈ। ਫਿਰ ਇੱਕ ਸਫ਼ਰਨਾਮਾ ਦੇ ਵਿੱਚ ਇਤਿਹਾਸਕ ਤੱਤ ਜ਼ਰੂਰੀ ਹੈ ਕਿ ਲੇਖਕ ਜਿਸ ਦੇਸ਼ ਵਿੱਚ ਗਿਆ ਹੈ, ਉਸ ਦੇਸ਼ ਦੇ ਇਤਿਹਾਸ ਦਾ ਉਸਨੂੰ ਪਤਾ ਹੋਵੇ। ਤਾਂ ਇਸ ਸਫ਼ਰਨਾਮੇ ਵਿੱਚ ਲੇਖਕ ਨੇ ਇਹ ਦੱਸਿਆ ਕਿ ਜਿਹੜੇ ਦੇਸ਼ਾਂ 'ਚ ਵੀ ਉਹ ਗਿਆ ਹੈ, ਉੱਥੋਂ ਦੇ ਬਹੁਤ ਸਾਰੇ ਸੱਭਿਆਚਾਰਕ ਜਿਹੜੇ ਧਰਾਤਲ ਆ ਉਹ ਦੱਸਿਆ। ਲੇਖਕ ਨੇ ਦੱਸਿਆ ਕਿ ਸਫ਼ਰਨਾਮੇ 'ਚ ਦੇਸ਼ ਬੈਂਕਾਕ, ਸਿੰਗਾਪੁਰ, ਸਾਰਿਆਂ ਦੇ ਇਤਿਹਾਸ ਬਾਰੇ ਸੰਖੇਪ ਜਾਣਕਾਰੀ ਹੈ। ਅੰਡੇਮਾਨ ਦੇ ਕਬੀਲੇ ਬਾਰੇ, ਗ੍ਰੇਟ ਅੰਡੇਮਾਨ, ਉੱਗੀ ਕਬੀਲਾ, ਜਰਬਾ, ਸਿੰਥਾਲ, ਸ਼ੇਮਦੇਨ ਅਤੇ ਹੋਰ ਜਿਹੜੇ ਅੰਡੇਮਾਨ ਨਿਕੋਬਾਰ ਕਬੀਲਿਆਂ ਦਾ ਇਤਿਹਾਸ ਆ, ਉਸ ਦੀ ਲੇਖਕ ਨੇ ਜਾਣਕਾਰੀ ਦਿੱਤੀ ਆ। ਤੇ ਲੇਖਕ ਨੇ ਗ੍ਰੇਟ ਅੰਡੇਮਾਨ ਪੋਰਟ ਬਲੇਅਰ ਇਸ ਤੇ ਕੈਪਟਨ ਹੈਨਰੀ ਨੇ 22 ਜਨਵਰੀ ਨੂੰ 18 ਨੂੰ ਅੰਡੇਮਾਨ ਟਾਪੂਆਂ ਤੇ ਦੇ ਜੂਨੀਅਰ ਨੂੰ ਆਪਣੇ ਸਾਮਰਾਜ ਵਿੱਚ ਕਿਸ ਤਰ੍ਹਾਂ ਸ਼ਾਮਲ ਕੀਤਾ, 18 ਟਾਪੂਆਂ ਨੂੰ ਸ਼ਾਮਲ ਕੀਤਾ ਸੀ। ਮਤਲਬ ਇੱਥੇ ਨੂੰ ਅਸੀਂ ਨਹੀਂ ਪੜਾਂਗੇ, 18 ਅੰਡੇਮਾਨ ਟਾਪੂਆਂ ਨੂੰ ਕਿਸ ਤਰ੍ਹਾਂ ਆਪਣੇ ਸ਼ਾਮਲ ਕੀਤਾ ਸੀ, ਲੇਖਕ ਨੇ ਇਸ ਦੀ ਜਾਣਕਾਰੀ ਦਿੱਤੀ ਹੈ।
ਫੇਰ ਹੈ ਕਿ ਸਫ਼ਰਨਾਮਾ ਚੰਗੇ ਢੰਗ ਨਾਲ ਵਰਣਨ ਹੋਣਾ ਚਾਹੀਦਾ ਹੈ। ਪਾਠਕਾਂ ਦੇ ਸਾਹਮਣੇ ਇੰਜ ਬਿਆਨ ਕਰਨਾ ਚਾਹੀਦਾ ਹੈ ਕਿ ਪਾਠਕ ਆਪਣੇ ਆਪ ਨੂੰ ਉਸੇ ਜਗ੍ਹਾ ਤੇ ਪਹੁੰਚਿਆ ਹੋਇਆ ਮਹਿਸੂਸ ਕਰਨ। ਲੇਖਕ ਨੇ ਸਾਰੇ ਦੇਸ਼ਾਂ ਦੀ ਤੇ ਅੰਡੇਮਾਨ ਨਿਕੋਬਾਰ ਟਾਪੂਆਂ ਦੀ ਕੁਦਰਤੀ ਸੁੰਦਰਤਾ ਨੂੰ ਬਹੁਤ ਚੰਗੇ ਢੰਗ ਨਾਲ ਵਰਣਨ ਕੀਤਾ ਹੈ। ਇਸ ਵਾਸਤੇ ਲੇਖਕ ਨੇ ਉੱਥੋਂ ਦੇ ਦ੍ਰਿਸ਼ ਉਸਾਰੀ ਕੀਤੀ ਹੈ। ਜਿਸ ਤਰ੍ਹਾਂ ਉਹ ਅਲੱਗ-ਅਲੱਗ ਥਾਵਾਂ ਦੀ ਗੱਲ ਕਰਦਾ ਹੈ ਕਿ ਜੀਪ ਵਿੱਚ, ਜਿਵੇਂ ਨਿਕੋਬਾਰ ਦੀ ਗੱਲ ਕਰਦਾ ਕਿ ਜੀਪ ਵਿਚਕਾਰ ਨਿਕੋਬਾਰ ਦੀਆਂ ਸਾਫ਼ ਸੁਥਰੀਆਂ ਛੋਟੀਆਂ-ਛੋਟੀਆਂ ਸੜਕਾਂ ਤੇ ਘੁੰਮਦੇ ਆਲੇ ਦੁਆਲੇ ਵੇਖਦਿਆਂ ਇਵੇਂ ਲੱਗਦਾ ਜਿਵੇਂ ਜੰਨਤ ਧਰਤੀ ਤੇ ਆ ਲੱਥੀ ਹੋਵੇ। ਇੱਦਾਂ ਦੀਆਂ ਜਿਹੜੀਆਂ ਉਦਾਹਰਨਾਂ ਨੇ ਲੇਖਕ ਨੇ, ਉਹ ਪਾਠਕਾਂ ਦੀ ਦਿਲਚਸਪੀ ਨੂੰ ਵਧਾਉਣ ਲਈ ਦਿੱਤੀਆਂ ਨੇ। ਹਰ ਜਿਹੜਾ ਹੈ ਸਫ਼ਰਨਾਮਾ, ਉਸ ਦੇ ਵਿੱਚ ਸੱਭਿਆਚਾਰਕ ਵੇਰਵੇ ਹੁੰਦੇ ਹਨ। ਇਸ ਸਫ਼ਰਨਾਮੇ ਵਿੱਚ ਵੀ ਲੇਖਕ ਨੇ ਵੱਖ-ਵੱਖ ਸੱਭਿਆਚਾਰਕ ਵੇਰਵੇ ਦਿੱਤੇ ਹਨ। ਡਾਕਟਰ ਰਤਨ ਸਿੰਘ ਜੱਗੀ ਅਨੁਸਾਰ ਦੂਸਰੇ ਦੇਸ਼ਾਂ ਦੇ ਕਲਚਰ ਸੰਬੰਧੀ ਅਸੀਂ ਲੋਕ ਬੜੇ ਅਗਿਆਤ ਹਾਂ ਤੇ ਸਫ਼ਰਨਾਮਾ ਸਾਨੂੰ ਰੋਸ਼ਨੀ ਤੇ ਗਿਆਨ ਦਿੰਦਾ ਹੈ। ਦੂਸਰੇ ਸੱਭਿਆਚਾਰ ਦੇ ਰਹਿਣ ਸਹਿਣ ਤੇ ਜੀਵਨ ਬਾਰੇ ਦੱਸਦਾ ਹੈ। ਧਰਤੀਆਂ ਦੇ ਗੀਤ ਲੇਖਕ ਨੇ ਦੱਖਣੀ ਪੂਰਬੀ ਏਸ਼ੀਆਈ ਦੇਸ਼ਾਂ ਵਿੱਚ ਖਾਣ ਪੀਣ, ਖੇਤੀਬਾੜੀ, ਲੋਕਾਂ ਦਾ ਪਹਿਰਾਵਾ ਪੇਸ਼ ਕੀਤਾ ਹੈ। ਲੇਖਕ ਨੇ ਅੰਡੇਮਾਨ ਨਿਕੋਬਾਰ ਟਾਪੂਆਂ ਦੇ ਕਬੀਲਿਆਂ ਦੇ ਵੱਖ-ਵੱਖ ਢੰਗ ਨਾਲ ਸੱਭਿਆਚਾਰਕ ਦ੍ਰਿਸ਼ ਪੇਸ਼ ਕੀਤੇ ਹਨ। ਉਹਨਾਂ ਦੇ ਘਰ ਦੀ ਬਣਤਰ ਝੁੱਗੀਆਂ ਝੌਂਪੜੀਆਂ, ਲੱਕੜ ਦੇ ਛੋਟੇ ਘਰਾਂ ਦੇ ਰੂਪ 'ਚ ਹੁੰਦੇ ਹਨ। ਇਹਨਾਂ ਦੀ ਖੇਤੀ, ਨਾਰੀਅਲ ਦੇ ਦਰਖਤ, ਚੌਲਾਂ ਦੀ ਕਾਸ਼ਤ ਆਦਿ ਬਾਰੇ ਦੱਸਿਆ ਹੈ। ਭਾਵ ਉਸਨੇ ਉਹਨਾਂ ਦੀ ਖੇਤੀਬਾੜੀ ਤੇ ਉਹਨਾਂ ਦੇ ਜੀਵਨ ਢੰਗ ਬਾਰੇ ਦੱਸਿਆ ਹੈ। ਨਿਰਪੱਖਤਾ। ਹਰ ਲੇਖਕ ਨੂੰ ਸਫ਼ਰਨਾਮਾ ਲਿਖਦੇ ਸਮੇਂ ਨਿਰਪੱਖ ਰਹਿਣਾ ਚਾਹੀਦਾ ਹੈ। ਉਸ ਨੂੰ ਕਿਸੇ ਵੀ ਦੇਸ਼ ਦੀ ਧਰਤੀ ਪ੍ਰਤੀ ਉਲਾਰੂ ਨਹੀਂ ਹੋਣਾ ਚਾਹੀਦਾ। ਤਾਂ ਇਸ ਸਫ਼ਰਨਾਮੇ ਵਿੱਚ ਵੀ ਲੇਖਕ ਨੇ ਨਿਰਪੱਖ ਤੌਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪਾਠਕਾਂ ਨੂੰ ਧਾਰਮਿਕ, ਜਾਤ ਪਾਤ ਤੇ ਭੇਦਭਾਵ ਤੋਂ ਉੱਪਰ ਉੱਠ ਕੇ ਜਾਣਕਾਰੀ ਦਿੱਤੀ ਹੈ ਤੇ ਲੇਖਕ ਦੀ ਬਹੁਤ ਵਧੀਆ ਸ਼ੈਲੀ 'ਚ ਉਸਨੇ ਵਰਣਨ ਕੀਤਾ ਹੈ। ਜਿਵੇਂ ਉਹ ਕਹਿੰਦਾ, ਸਿੰਗਾਪੁਰ 'ਚ ਬਿਤਾਏ 2 ਦਿਨ ਸੁਪਨੇ ਵਿੱਚ ਲੰਘ ਗਏ ਤੇ ਉੱਥੋਂ ਦੇ ਲੋਕਾਂ ਦੇ ਚਿਹਰੇ ਫਿਲਮਾਂ ਵਾਂਗ ਮੇਰੇ ਸਾਹਮਣੇ ਘੁੰਮ ਰਹੇ ਸੀ। ਉਹ ਨਿਰਪੱਖਤਾ ਨਾਲ ਦੱਸ ਰਿਹਾ, ਉਹ ਨਾ ਤਾਂ ਲੋਕਾਂ ਨੂੰ ਕਿਸੇ ਧਰਮ ਨਾਲ ਜੋੜਦਾ ਆ, ਨਾ ਕਿਸੇ ਤਰ੍ਹਾਂ ਦੀ ਹੋਰ ਬੰਧਨ ਦਾ ਸ਼ਿਕਾਰ ਹੁੰਦਾ ਲੇਖਕ। ਫਿਰ ਭਾਸ਼ਾ, ਹਰ ਸਫ਼ਰਨਾਮੇ ਦੀ ਭਾਸ਼ਾ ਜਿਹੜੀ ਆ ਉਹ ਬੜੀ ਸਪਸ਼ਟ ਹੋਣੀ ਚਾਹੀਦੀ ਆ ਤੇ ਇਹਦੀ ਭਾਸ਼ਾ ਸਰਲ, ਸਪਸ਼ਟ, ਠੇਠ ਪੰਜਾਬੀ ਆ। ਸ਼ਬਦ ਚੋਣ ਢੁਕਵੀਂ ਅਤੇ ਅਨੁਕੂਲ ਹੈ। ਭਾਸ਼ਾ ਮੁਹਾਵਰੇਦਾਰ ਤੇ ਰਸ ਭਰੀ ਹੈ। ਲੇਖਕ ਨੇ ਲੋੜ ਅਨੁਸਾਰ ਅੰਗਰੇਜ਼ੀ, ਉਰਦੂ, ਫਾਰਸੀ ਤੇ ਹਿੰਦੀ, ਸੰਸਕ੍ਰਿਤ ਦੇ ਪ੍ਰਚਲਿਤ ਸ਼ਬਦਾਂ ਦੀ ਵਰਤੋਂ ਕੀਤੀ ਹੈ। ਕਿਤੇ ਕਿਤੇ ਲੇਖਕ ਦੀ ਭਾਸ਼ਾ ਵਿੱਚ ਮੁਹਾਵਰਿਆਂ ਦਾ ਪ੍ਰਯੋਗ ਹੈ, ਜਿਵੇਂ ਮੋਢੇ ਨਾਲ ਮੋਢਾ ਜੋੜ ਕੇ ਤੁਰਨਾ, ਦੋ ਚਾਰ ਹੋਣਾ, ਭੂਤ ਸਵਾਰ ਹੋਣਾ, ਦਮ ਤੋੜ ਜਾਣਾ, ਨੇੜੇ ਨਾ ਢੁਕਣ ਦੇਣਾ। ਇਹ ਇਸ ਸਫ਼ਰਨਾਮੇ ਦੇ ਵਿੱਚੋਂ ਕੁਝ ਮੁਹਾਵਰੇ ਆ। ਇਸੇ ਤਰ੍ਹਾਂ ਅੰਗਰੇਜ਼ੀ ਦੇ ਸ਼ਬਦ ਆ ਕਾਰਾਂ, ਰੈਸਟੋਰੈਂਟ, ਬੰਬ, ਮੋਟਰਸਾਈਕਲ, ਇਮੀਗ੍ਰੇਸ਼ਨ, ਗ੍ਰੇਟ, ਮਿੰਟ ਸਕਿੰਟ, ਏਅਰ ਕੰਡੀਸ਼ਨ ਆਦਿ। ਉਰਦੂ ਦੇ ਸ਼ਬਦ ਹੈਗੇ ਆ ਮਹਿਸੂਸ, ਮਹਿਬੂਬ, ਰਕਬਾ, ਕਿਆਸ, ਜਨਾਨੀ, ਪੁਸ਼ਾਕ, ਤਾਜ਼ਗੀ, ਇੰਤਜ਼ਾਰ, ਅਨੇਕਾਂ ਹੀ ਸ਼ਬਦ ਨੇ। ਇਸ ਤਰ੍ਹਾਂ ਹਿੰਦੀ ਦੇ ਸ਼ਬਦ ਆਤਮ ਵਿਸ਼ਵਾਸ, ਪ੍ਰਤੱਖ, ਪ੍ਰਜਾਤੰਤਰੀ, ਸ਼ਰਨਾਰਥੀ, ਪਰਿਵਾਰ, ਅੰਤਰਰਾਸ਼ਟਰੀ ਆਦਿ। ਮਤਲਬ ਉਹਨੇ ਸਾਰੀਆਂ ਭਾਸ਼ਾਵਾਂ ਦਾ ਪ੍ਰਯੋਗ ਕੀਤਾ ਹੈ। ਸਫ਼ਰਨਾਮੇ ਦਾ ਅਗਲਾ ਗੁਣ ਆ ਕਿ ਗਿਆਨ 'ਚ ਵਾਧਾ ਕਰਦਾ ਹੈ। ਇਹ ਸਫ਼ਰਨਾਮਾ ਲੇਖਕਾਂ ਦੇ ਗਿਆਨ ਵਿੱਚ ਵਾਧਾ ਕਰਨ ਵਾਸਤੇ ਬਹੁਤ ਮਹੱਤਵਪੂਰਨ ਹੈ। ਲੇਖਕ ਨੇ ਵੱਖ-ਵੱਖ ਧਰਤੀਆਂ ਬਾਰੇ ਆਪਣਾ ਨਿੱਜੀ ਅਨੁਭਵ ਦੱਸਦਿਆਂ ਹੋਇਆਂ ਦੂਜੇ ਦੇਸ਼ਾਂ ਦੀਆਂ ਵੇਖਣਯੋਗ ਥਾਵਾਂ ਦਾ ਜ਼ਿਕਰ ਕੀਤਾ ਹੈ। ਲੇਖਕ ਨੇ ਅੰਡੇਮਾਨ ਨਿਕੋਬਾਰ ਦੀ ਰਾਜਧਾਨੀ ਪੋਰਟ ਬਲੇਅਰ, ਫੌਜੀਆਂ ਦੀ ਯਾਦਗਾਰ, ਸੈਲੂਲਰ ਜੇਲ੍ਹ, ਮਿਊਜ਼ੀਅਮ ਤੇ ਹੋਰ ਜਿਹੜੀਆਂ ਉੱਥੇ ਉਹਨੇ ਚੀਜ਼ਾਂ ਦੇਖੀਆਂ, ਉਹਨਾਂ ਦਾ ਸਾਨੂੰ ਜਾਣਕਾਰੀ ਕਰਾਈ ਹੈ। ਇਸ ਕੁਐਸਚਨ ਦੀ ਸੀਮਾ ਨੂੰ ਧਿਆਨ 'ਚ ਰੱਖਦੇ ਆਪਾਂ ਬਹੁਤ ਸਾਰਾ ਵੇਰਵਾ ਨਹੀਂ ਦੇ ਸਕਦੇ, ਪਰ ਜੇ ਅਸੀਂ ਸਫ਼ਰਨਾਮਾ ਪੜ੍ਹਦੇ ਹਾਂ ਤੇ ਸਾਨੂੰ ਸਾਡੇ ਗਿਆਨ 'ਚ ਬਹੁਤ ਵਾਧਾ ਹੁੰਦਾ ਆ, ਕਿਉਂਕਿ ਲੇਖਕ ਨੇ ਇਸ ਸਫ਼ਰਨਾਮੇ ਨੂੰ ਦੋ ਭਾਗਾਂ 'ਚ ਵੰਡਿਆ ਹੈ। ਇੱਕ ਭਾਗ ਦੱਖਣੀ ਏਸ਼ੀਆਈ ਦੇਸ਼ਾਂ ਦੀ ਯਾਤਰਾ ਨਾਲ ਸੰਬੰਧਿਤ ਆ ਤੇ ਦੂਜਾ ਭਾਗ ਅੰਡੇਮਾਨ ਨਿਕੋਬਾਰ ਦੀ ਯਾਤਰਾ ਨਾਲ ਸੰਬੰਧਿਤ ਹੈ। ਲੇਖਕ ਨੇ ਵੱਖ-ਵੱਖ ਧਰਤੀਆਂ ਦੀ ਤੁਲਨਾ ਵੀ ਕੀਤੀ। ਸਫ਼ਰਨਾਮੇ ਦਾ ਅਗਲਾ ਅੰਸ਼ ਹੈ ਕਿ ਲੇਖਕ ਦੀ ਸੰਵੇਦਨਸ਼ੀਲਤਾ, ਭਾਵ ਲੇਖਕ ਜਿੱਥੇ ਵੀ ਜਾਂਦਾ ਹੈ ਉੱਥੇ ਆਪਣੀ ਸੋਚਣ ਸ਼ਕਤੀ ਦੇ ਨਾਲ ਦੂਜਿਆਂ ਦੇ ਵਿਹਾਰ ਤੋਂ ਪ੍ਰਭਾਵਿਤ ਵੀ ਹੁੰਦਾ ਹੈ ਤੇ ਉਹਨਾਂ ਨੂੰ ਪ੍ਰਭਾਵਿਤ ਵੀ ਕਰਦਾ ਹੈ। ਇਸ ਸਫ਼ਰਨਾਮੇ ਦੇ ਲੇਖਕ ਦੇ ਮਨ ਵਿੱਚ ਦੇਸ਼ ਪ੍ਰੇਮ ਦੀ ਭਾਵਨਾ ਤੇ ਸੰਵੇਦਨਸ਼ੀਲ ਦੀ ਭਾਵਨਾ ਪਾਠਕ ਮਹਿਸੂਸ ਕਰ ਸਕਦੇ ਹਨ। ਦੂਸਰੇ ਦੇਸ਼ਾਂ ਦੀ ਜਾਣਕਾਰੀ ਦਿੰਦਿਆਂ ਹੋਇਆਂ ਲੇਖਕ ਕਿਤੇ ਕਿਤੇ ਭਾਵੁਕ ਹੁੰਦਾ ਹੈ ਤੇ ਬੜੀ ਡੂੰਘੀ ਦ੍ਰਿਸ਼ਟੀ ਨਾਲ ਲੋਕਾਂ ਦੇ ਜੀਵਨ ਦੀ ਝਾਕੀ ਪੇਸ਼ ਕਰਦਾ ਹੈ। ਜਿਸ ਤਰ੍ਹਾਂ ਅਲੋਪ ਹੋਇਆ ਹੱਥ ਨਾਮ ਦੇ ਪਾਠ ਵਿੱਚ ਅਸੀਂ ਦੇਖਦੇ ਹਾਂ ਕਿ ਲੇਖਕ ਨੇ ਗ੍ਰੇਟ ਅੰਡੇਮਾਨ ਕਬੀਲੇ ਦੇ ਲੋਕਾਂ ਪ੍ਰਤੀ ਬੜੀ ਸੰਵੇਦਨਾ ਪ੍ਰਗਟ ਕੀਤੀ ਹੈ ਤੇ ਸੈਲੂਲਰ ਜੇਲ੍ਹ ਬਾਰੇ ਜਾਣਕਾਰੀ ਦਿੰਦਿਆਂ ਲੇਖਕ ਦਾ ਮਨ ਦੇਸ਼ ਭਗਤੀ ਨਾਲ ਭਰ ਜਾਂਦਾ ਹੈ। ਫਿਜ਼ਾ ਵਿੱਚ ਉੱਠਦੇ ਗੀਤ ਪਾਠ ਵਿੱਚ ਲੇਖਕ ਨੇ ਨਿਕੋਬਾਰ ਦੇ ਕਬੀਲਿਆਂ ਦੀ ਜਾਣਕਾਰੀ ਬੜੇ ਜਜ਼ਬਾਤੀ ਢੰਗ ਨਾਲ ਦਿੱਤੀ ਹੈ ਤੇ ਆਪਣੇ ਵੇਰਵਿਆਂ ਨੂੰ ਹੋਰ ਪੱਕਾ ਕਰਨ ਲਈ ਲੇਖਕ ਨੇ ਕੋਈ ਤਸਵੀਰਾਂ ਵੀ ਇਸ ਪੁਸਤਕ 'ਤੇ ਸ਼ਾਮਲ ਕੀਤੀਆਂ ਹਨ। ਸ਼ੈਲੀ: ਇੱਕ ਚੰਗਾ ਸਫ਼ਰਨਾਮਾ ਲੇਖਕ ਆਪਣੇ ਬਿਆਨ ਵਿੱਚ ਪੈਰਿਆਂ ਦੀ ਤੇ ਵਾਕਾਂ ਦੀ ਵੰਡ ਬੜੇ ਤਰਤੀਬ ਨਾਲ ਕਰਦਾ ਹੈ, ਤਾਂ ਜੋ ਪਾਠਕਾਂ ਨੂੰ ਅਲੱਗ-ਅਲੱਗ ਜਿਹੜੇ ਦ੍ਰਿਸ਼ ਪਤਾ ਲੱਗਣ। ਤਾਂ ਲੇਖਕ ਨੇ ਇਸ ਸਫ਼ਰਨਾਮੇ ਨੂੰ 13 ਕਾਂਡਾਂ 'ਚ ਵੰਡਿਆ ਆ ਤੇ ਹਰ ਇੱਕ ਸਫ਼ਰਨਾਮੇ ਨੂੰ ਹਰ ਇੱਕ ਦੇਸ਼ ਦੇ ਜਾਂ ਹਰ ਇੱਕ ਅਲੱਗ ਵਿਸ਼ੇ ਨੂੰ ਇੱਕ ਵੱਖਰਾ ਸਿਰਲੇਖ ਦਿੱਤਾ ਹੈ। ਤੇ ਬਸਤੀਵਾਦੀਆਂ ਦੀ ਆਖਰੀ ਨਿਸ਼ਾਨੀ, ਹਾਂਗਕਾਂਗ, ਵਖਰੇਵਿਆਂ ਭਰਿਆ ਮੁਲਕ ਫਿਲਪਾਈਨਜ਼, ਇਸ ਤਰ੍ਹਾਂ ਲੇਖਕ ਨੇ ਵੱਖ-ਵੱਖ ਹੈਡਿੰਗ ਦਿੱਤੀ। ਤੇ ਅੰਡੇਮਾਨ ਨਿਕੋਬਾਰ ਦੀ ਜਾਣਕਾਰੀ ਲਈ ਵੀ ਉਸਨੇ ਵੱਖ-ਵੱਖ ਹਿੱਸਿਆਂ 'ਚ ਵੰਡਿਆ ਹੈ ਤੇ ਪਾਠਕਾਂ ਦੀ ਸੁਵਿਧਾ ਵਾਸਤੇ ਲੇਖਕ ਨੇ ਹਰ ਕਾਂਡ ਪੈਰਿਆਂ 'ਚ ਵੰਡਿਆ ਹੈ। ਲੇਖਕ ਦੀ ਸ਼ੈਲੀ ਕਮਾਲ ਦੀ ਹੈ। ਉਸਨੇ ਗਾਗਰ ਵਿੱਚ ਸਾਗਰ ਭਰ ਦਿੱਤਾ ਹੈ, ਭਾਵ ਥੋੜ੍ਹੇ ਵਿੱਚ ਉਸਨੇ ਬਹੁਤਾ ਕਿਹਾ ਹੈ। ਇਸ ਪ੍ਰਕਾਰ ਇਹ ਸਫ਼ਰਨਾਮਾ ਸਫਲ ਸਫ਼ਰਨਾਮਾ ਹੈ। ਇਹ ਸੱਭਿਆਚਾਰਕ ਬੰਧਨਾਂ ਨੂੰ ਤਿਆਗ ਕੇ ਤੇ ਮਾਨਵੀ ਸੰਵੇਦਨਾ ਨਾਲ ਭਰਿਆ ਸਫ਼ਰਨਾਮਾ ਹੈ।
ਕੁਦਰਤੀ ਸੁੰਦਰਤਾ ਦਾ ਪ੍ਰਗਟਾਵਾ ਹੈ। ਆਪਣੇ ਸਫ਼ਰਨਾਮੇ ਰਾਹੀਂ ਲੇਖਕ ਨੇ ਉਦੇਸ਼ ਦਿੱਤਾ ਹੈ, ਸੰਦੇਸ਼ ਦਿੱਤਾ ਹੈ ਕਿ ਮਨੁੱਖਾਂ ਦੀਆਂ ਆਪਸੀ ਦੂਰੀਆਂ ਦੂਰ ਹੋ ਸਕਦੀਆਂ ਹਨ, ਪਰ ਹਰ ਦੇਸ਼ ਵਿੱਚ ਮਨੁੱਖਾਂ ਦੀਆਂ ਭਾਵਨਾਵਾਂ ਇੱਕੋ ਜਿਹੀਆਂ ਹੁੰਦੀਆਂ ਹਨ। ਇਹ ਸਫ਼ਰਨਾਮਾ ਸਰਲ, ਸਪਸ਼ਟ, ਸੰਖੇਪ ਹੈ। ਲੇਖਕ ਦੀ ਸ਼ਖਸੀਅਤ ਦਾ ਪ੍ਰਗਟਾਵਾ ਵੀ ਕਰਦਾ ਹੈ। ਸਮੁੱਚੇ ਤੌਰ ਤੇ ਇਹ ਸਫ਼ਰਨਾਮਾ ਇੱਕ ਸਫਲ ਸਫ਼ਰਨਾਮਾ ਮੰਨਿਆ ਜਾ ਸਕਦਾ ਹੈ।